SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਸ ਵਿੱਚ ਗੱਲ ਕਰਾਂਗੇ ਕਿ ਅਮਰੀਕਾ ਨੇ ਜੋ ਇੱਕ ਸੌ ਚਾਰ ਭਾਰਤੀਆਂ ਨੂੰ ਭਾਰਤ ਵਿੱਚ ਵਾਪਸ ਡਿਪੋਰਟ ਕਰ ਦਿੱਤਾ ਹੈ, ਉਸ ਦਾ ਕੀ ਕਾਰਨ ਹੈ ਅਤੇ ਇਹ ਕਿਵੇਂ ਹੋਇਆ। ਤਾਂ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਭਾਰਤ ਵਿੱਚ ਬਾਹਰ ਜਾਣ ਦਾ ਕਰੇਜ਼ ਬਹੁਤ ਜ਼ਿਆਦਾ ਹੈ। ਉਸ ਵਿੱਚ ਪੰਜਾਬ, ਹਰਿਆਣਾ ਅਤੇ ਗੁਜਰਾਤ ਬਹੁਤ ਭਾਰੀ ਮਾਤਰਾ ਵਿੱਚ ਉੱਥੇ ਰਹਿਣ ਲਈ ਜਾਂਦੇ ਹਨ, ਕਿਉਂਕਿ ਕਿਹਾ ਜਾਂਦਾ ਹੈ ਕਿ ਭਾਰਤ ਵਿੱਚ ਜੀਵਨ ਦਾ ਪੱਧਰ ਬਹੁਤ ਨੀਵਾਂ ਹੈ ਅਤੇ ਬਾਹਰ ਦੇ ਦੇਸ਼ਾਂ ਵਿੱਚ ਬਹੁਤ ਵਧੀਆ ਹੈ। ਤਾਂ ਇਸ ਲਈ ਪੰਜਾਬ, ਹਰਿਆਣਾ ਅਤੇ ਗੁਜਰਾਤ ਤੇ ਨਾਲ ਹੀ ਭਾਰਤ ਦੀਆਂ ਕਈ ਹੋਰ ਸਟੇਟਾਂ ਦੇ ਲੋਕ ਬਾਹਰ ਜਾਂਦੇ ਹਨ ਅਤੇ ਉੱਥੇ ਜਾ ਕੇ ਵਸ ਜਾਂਦੇ ਹਨ, ਤਾਂ ਜੋ ਉਹਨਾਂ ਦਾ ਜੀਵਨ ਬਹੁਤ ਵਧੀਆ ਤਰੀਕੇ ਨਾਲ ਗੁਜ਼ਰ ਸਕੇ। ਤਾਂ ਇਸੇ ਤਰ੍ਹਾਂ ਹੀ ਭਾਰਤ ਦੇ ਕਈ ਨਾਗਰਿਕ ਅਮਰੀਕਾ ਜਾਂਦੇ ਹਨ, ਉਹ ਵੀ ਇਲੀਗਲ ਤਰੀਕੇ ਨਾਲ, ਜਿਸ ਨੂੰ ਡੋਂਕੀ ਵੇ ਵੀ ਕਿਹਾ ਜਾਂਦਾ ਹੈ। ਡੋਂਕੀ ਵੇ ਦਾ ਮਤਲਬ ਹੈ ਬਾਏ ਰੋਡ ਜਾਂ ਬਾਏ ਵਾਟਰ, ਕਿਉਂਕਿ ਜੇਕਰ ਫਲਾਈ ਕਰਕੇ ਜਹਾਜ਼ ਵਿੱਚ ਜਾਂਦੇ ਹਨ ਤਾਂ ਉਹਨਾਂ ਦੀ ਐਂਟਰੀ ਬੜੀ ਔਖੀ ਹੈ, ਕਿਉਂਕਿ ਅਮਰੀਕਾ ਵਿੱਚ ਜਾਣ ਲਈ ਵੀਜ਼ਾ ਚਾਹੀਦਾ ਹੁੰਦਾ ਹੈ ਅਤੇ ਉਹ ਵੀਜ਼ਾ ਕਿਸੇ ਕਿਸੇ ਨੂੰ ਮਿਲਦਾ ਹੈ। ਅਮਰੀਕਾ ਕਿਸੇ ਨੂੰ ਵੀ ਐਵੇਂ ਹੀ ਵੀਜ਼ਾ ਨਹੀਂ ਦੇ ਦਿੰਦੀ, ਉਹ ਬਹੁਤ ਜ਼ਿਆਦਾ ਔਖਾ ਹੈ ਅਤੇ ਉਹ ਕਿਸੇ ਕਿਸੇ ਨੂੰ ਹੀ ਮਿਲਦਾ ਹੈ। ਤਾਂ ਇਸ ਲਈ ਲੋਕ ਡੋਂਕੀ ਵੇ ਦਾ ਇਸਤੇਮਾਲ ਕਰਦੇ ਹਨ, ਜਿਸ ਨਾਲ ਉੱਥੇ ਪਹੁੰਚ ਕੇ ਉੱਥੇ ਆਪਣੇ ਆਪ ਨੂੰ ਅਰੈਸਟ ਕਰਾ ਲੈਂਦੇ ਹਨ ਅਤੇ ਉੱਥੋਂ ਦੀ ਸਰਕਾਰ ਉਹਨਾਂ ਨੂੰ ਅਪਣਾ ਲੈਂਦੀ ਹੈ। ਉੱਥੇ ਜਾ ਕੇ ਆਪਣੇ ਆਪ ਨੂੰ ਸਰੈਂਡਰ ਕਰ ਦਿੰਦੇ ਹਨ ਅਤੇ ਅਮਰੀਕਾ ਦੀ ਸਰਕਾਰ ਉਹਨਾਂ ਨੂੰ ਰੱਖ ਲੈਂਦੀ ਹੈ ਅਤੇ ਉਹ ਉੱਥੇ ਕੰਮ ਕਰ ਲੈਂਦੇ ਹਨ ਅਤੇ ਉਹ ਹੌਲੀ-ਹੌਲੀ ਉੱਥੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਨ ਅਤੇ ਉੱਥੋਂ ਦੇ ਪੱਕੇ ਹੋ ਜਾਂਦੇ ਹਨ। ਦੋਸਤੋ, ਜੇਕਰ ਡੋਂਕੀ ਵੇ ਦੀ ਗੱਲ ਕਰੀਏ ਤਾਂ ਉਹ ਡੋਂਕੀ ਵੇ ਰਾਹੀਂ ਅਮਰੀਕਾ ਵਿੱਚ ਬਾਰਡਰ ਰਾਹੀਂ ਜਾਂ ਪਾਣੀ ਰਾਹੀਂ ਅਮਰੀਕਾ ਵਿੱਚ ਦਾਖਲ ਹੋ ਜਾਂਦੇ ਹਨ ਅਤੇ ਉਸ ਤੋਂ ਬਾਅਦ ਉਹ ਆਪਣੇ ਆਪ ਨੂੰ ਪੁਲਿਸ ਅਰੈਸਟ ਕਰਾ ਲੈਂਦੇ ਹਨ। ਫਿਰ ਇੱਕ ਵਕੀਲ ਕਰ ਲੈਂਦੇ ਹਨ। ਉਹ ਵਕੀਲ ਉੱਥੋਂ ਦੀ ਸਰਕਾਰ ਨਾਲ ਗੱਲ ਕਰ ਲੈਂਦਾ ਹੈ ਅਤੇ ਉਹਨਾਂ ਨੂੰ ਰਹਿਣ ਦੀ ਪਰਮਿਸ਼ਨ ਮਿਲ ਜਾਂਦੀ ਹੈ। ਇਸ ਵਿੱਚ ਅਸਾਈਲਮ ਦੀ ਲੋੜ ਹੁੰਦੀ ਹੈ। ਜੋ ਅਸਾਈਲਮ ਦਾ ਮਤਲਬ ਉੱਥੋਂ ਦੀ ਸਰਕਾਰ ਨੂੰ ਇਹ ਰਿਕੁਐਸਟ ਕਰਨੀ ਕਿ ਸਾਡੀ ਜਾਨ ਨੂੰ ਖਤਰਾ ਹੈ ਅਤੇ ਸਾਨੂੰ ਅਮਰੀਕਾ ਵਿੱਚ ਰਹਿਣ ਦੀ ਪਰਮਿਸ਼ਨ ਦੇ ਦਿੱਤੀ ਜਾਵੇ ਤਾਂ ਜੋ ਸਾਡਾ ਜੀਵਨ ਬਚ ਸਕੇ। ਤਾਂ ਇਸ ਨਾਲ ਅਮਰੀਕਾ ਸਰਕਾਰ ਉਸ ਨੂੰ ਅਸਾਈਲਮ ਦੇ ਦਿੰਦੀ ਹੈ ਅਤੇ ਉੱਥੇ ਰਹਿਣ ਦੀ ਪਰਮਿਸ਼ਨ ਵੀ, ਨਾਲ ਹੀ ਹੌਲੀ-ਹੌਲੀ ਉਸ ਨੂੰ ਕੰਮ ਕਰਨ ਦੀ ਵੀ ਆਜ਼ਾਦੀ ਮਿਲ ਜਾਂਦੀ ਹੈ ਅਤੇ ਹੌਲੀ-ਹੌਲੀ ਉਹ ਪੈਸੇ ਕਮਾਉਣ ਲੱਗਦੇ ਹਨ ਅਤੇ ਉਹਨਾਂ ਦਾ ਜੀਵਨ ਵਧੀਆ ਸੁਧਰ ਜਾਂਦਾ ਹੈ। ਇਸ ਲਈ ਉਹ ਅਮਰੀਕਾ ਵੱਲ ਡੋਂਕੀ ਵੇ ਰਾਹੀਂ ਜਾਂਦੇ ਹਨ। ਤੇ ਜੇਕਰ ਦੋਸਤੋ ਹੁਣ ਡੋਂਕੀ ਵੇ ਦੀ ਗੱਲ ਕਰੀਏ ਕਿ ਇਸ ਵਿੱਚ ਕਿੰਨਾ ਕੁ ਖਰਚਾ ਆ ਜਾਂਦਾ ਹੈ, ਤਾਂ ਇਸ ਬਾਰੇ ਦੱਸ ਦਈਏ ਕਿ ਇਸ ਵਿੱਚ ਤੀਹ ਲੱਖ ਤੋਂ ਚਾਲੀ ਲੱਖ ਖਰਚਾ ਆ ਜਾਂਦਾ ਹੈ, ਜੋ ਕਿ ਇੱਕ ਪਰਸਨ ਲਈ ਹੈ। ਤਾਂ ਦੋਸਤੋ, ਅਮਰੀਕਾ ਨੇ ਪਿਛਲੇ ਦਿਨ ਹੀ ਇੱਕ ਸੌ ਚਾਰ ਭਾਰਤੀਆਂ ਨੂੰ ਭਾਰਤ ਵਿੱਚ ਡਿਪੋਰਟ ਕੀਤਾ ਹੈ, ਜੋ ਅੰਮ੍ਰਿਤਸਰ ਦੇ ਏਅਰਪੋਰਟ ਉੱਪਰ ਆਪਣਾ ਫਾਈਟਰ ਪਲੇਨ ਲਿਆ ਕੇ ਉਹਨਾਂ ਨੂੰ ਛੱਡ ਦਿੱਤਾ ਗਿਆ।
ਦੱਸਿਆ ਜਾ ਰਿਹਾ ਹੈ ਕਿ ਇਹ ਸਾਰੇ ਨਾਗਰਿਕਾਂ ਨੂੰ ਹੱਥਕੜੀਆਂ ਅਤੇ ਬੇੜੀਆਂ ਪਵਾ ਕੇ ਇੱਥੇ ਲਿਆਂਦਾ ਗਿਆ ਸੀ ਅਤੇ ਉਹਨਾਂ ਨੂੰ ਬਹੁਤ ਤਕਲੀਫ ਨਾਲ ਇੱਥੇ ਪਹੁੰਚਾਇਆ ਗਿਆ ਅਤੇ ਉਸ ਤੋਂ ਬਾਅਦ ਇੱਥੇ ਛੱਡ ਦਿੱਤਾ ਗਿਆ। ਸੱਚ ਵਿੱਚ ਇਹ ਬਹੁਤ ਬੁਰੀ ਗੱਲ ਹੈ, ਕਿਉਂਕਿ ਜੋ ਵੀ ਭਾਰਤ ਦੇ ਨਾਗਰਿਕ ਅਮਰੀਕਾ ਵਿੱਚ ਗਏ ਹਨ, ਉਹਨਾਂ ਨੂੰ ਜੇਕਰ ਜੇਕਰ ਡਿਪੋਰਟ ਕਰਨਾ ਹੀ ਸੀ ਤਾਂ ਉਹਨਾਂ ਨੂੰ ਇੱਜ਼ਤ ਨਾਲ ਭਾਰਤ ਵਿੱਚ ਛੱਡ ਦਿੱਤਾ ਜਾਂਦਾ, ਕਿਉਂਕਿ ਹੁਣ ਜਿਸ ਤਰ੍ਹਾਂ ਭਾਰਤੀਆਂ ਨੂੰ ਇਸ ਤਰ੍ਹਾਂ ਛੱਡਿਆ ਗਿਆ, ਉਹ ਬਹੁਤ ਹੀ ਬੁਰੀ ਗੱਲ ਹੈ ਅਤੇ ਬਹੁਤ ਹੀ ਬੇਇੱਜ਼ਤੀ ਵਾਲੀ ਗੱਲ ਹੈ। ਤਾਂ ਇਸ ਬਾਰੇ ਤੁਹਾਡਾ ਕੀ ਵਿਚਾਰ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।